ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ ਵੀਰ ਭਾਈ, ਅੱਜ ਪਿੰਡ ਮਾਲਾ ਗੁਰਦੁਆਰੇ 'ਚ ਇਕੱਠ ਰੱਖਿਆ ਤਾ ਵੀ ਜੇ ਸਹਿਮਤੀ ਗਿੱਲ ਸਰਪੰਚ ਬਣਦਾ ਏ, ਪਰ ਗੱਲ ਬਣੀ ਨਹੀਂ ਹੈਗੀ। ਤੇ ਹੁਣ ਨੇਤਰ ਬਾਈ ਖੜੂਗਾ ਫਿਰ?
ਬਾਈ ਕਹਿੰਦੇ ਤਾਂ ਹੈਗੇ ਸਾਰੇ ਜਣੇ, ਹੁਣ ਮੈਂ ਪਿੱਛੇ ਨਹੀਂ ਹਟ ਸਕਦਾ, ਮੈਨੂੰ ਕਹਿ ਦਿੱਤਾ ਇਹਨਾਂ ਨੇ ਸਾਰਿਆਂ ਨੇ।
ਕਹਿੰਦਾ ਖਾਣਾ।
ਨਾ ਨਾ ਠੀਕ ਹੈ।
ਵੈਸੇ ਉੱਥੇ ਵੀ ਬੁੱਲਾਂ ਪਰੇ ਕੰਮ ਪਿਆ ਤਾਂ ਚਲੋ ਕਿਸੇ ਹੋਰ ਦੀ ਚਾਹਨਾ ਸੀ ਵੀ ਮੈਂ ਸਰਪੰਚ ਬਣਨਾ, ਚਲੋ ਜੇ ਉਹਦੀ ਚਾਹਨਾ ਪੂਰੀ ਕਰ ਦੇਣ ਪਿੰਡ ਵਾਲੇ ਤਾਂ ਵੀ ਵਧੀਆ ਗੱਲ ਹੈ।
ਨਾ ਨਾ ਠੀਕ।
ਜੇ ਮੇਰੇ ਪਰ ਉਹਨਾਂ ਨੂੰ ਟਰਸਟ ਹੋਇਆ ਤਾਂ ਮੈਨੂੰ ਕਰ ਲੈਣਗੇ ਬਾਈ, ਅਗਲੇ ਦੀ ਇੱਛਾ ਹੈ।
ਪਰ ਜਾਣੀ ਵੋਟਾਂ ਦਾ ਬਿਗਲ ਵੱਜ ਚੁੱਕਿਆ।
ਹਾਂ, ਜਾਣੀ ਮਾਲਾਂ ਦੇ ਵਿੱਚ ਹੁਣ ਵੋਟਾਂ ਪੈਣਗੀਆਂ, ਸੀਟੀ ਵੱਜ ਗਈ, ਵਾਕਈ ਸਹੀ ਗੱਲ ਹੈ।
ਸੀਟੀ ਵੱਜ ਗਈ ਵਿਸਲ।
ਤੇ ਦੇਖੋ ਅੱਗੇ ਹੈਂ, ਕਾਗਜ਼ ਹੈਗੇ ਆ 4 ਤਰੀਕ ਤੱਕ ਭਰ ਹੋਣੇ ਆ, ਲਾਸਟ ਤਰੀਕ ਹੈਗੀ ਹੈ 4।
ਹਾਂ, ਕਾਗਜ਼ ਬਾਈ ਭਰ ਹੋਣਗੇ ਫਿਰ ਅੱਜ ਕਾਗਜ਼ ਕੱਲ੍ਹ ਨੂੰ? ਠੀਕ ਹੈ ਜੀ।
ਹੁਣ ਉਹਦੇ ਵਿੱਚ 2 ਅਕਤੂਬਰ ਦੀ ਛੁੱਟੀ ਵੀ ਹੈ, ਕੱਲ੍ਹ ਨੂੰ ਕਾਗਜ਼ਾਂ ਦਾ ਦੇਖਦੇ ਆ। ਤੇ ਪਰਸੋਂ ਨੂੰ, ਔਰ ਪਰਸੋਂ ਦੀ ਛੁੱਟੀ ਚੌਥੇ ਨੂੰ, ਚੌਥੇ ਔਰ ਪੰਜਵੇਂ ਨੂੰ।
ਨਹੀਂ, ਪਰਸੋਂ ਦੀ ਛੁੱਟੀ ਨਹੀਂ ਹੈਗੀ, ਬੁੱਧਵਾਰ ਦੀ ਛੁੱਟੀ ਆ, ਬੁੱਧਵਾਰ ਦੀ।
ਹਾਂਜੀ ਹਾਂਜੀ, ਉਹਦਾ ਆਪਣਾ 2 ਅਕਤੂਬਰ ਦੀ ਛੁੱਟੀ ਆ।
ਹਾਂ, ਮੰਗਲਵਾਰ ਸੋਮਵਾਰ।
ਤੇ ਬਾਕੀ ਸ਼ਾਇਦ ਇਹ ਹੋ ਸਕਦਾ ਵੀ ਜੇ ਕਾਗਜ਼ ਲੋਕਾਂ ਦੇ ਨਾ ਪੂਰੇ ਹੋਣ ਤਾਂ ਗੌਰਮੈਂਟ ਸ਼ਾਇਦ ਉਹਨਾਂ ਨੂੰ ਇਹ ਵੀ ਕਹਿ ਸਕਦੀ ਹੈ ਵੀ 2 ਅਕਤੂਬਰ ਨੂੰ ਵੀ ਭਾਈ ਤੁਸੀਂ ਬੈਠੋ ਅਫਸਰ ਸਾਹਿਬਾਨ ਹਨਾ,
ਨਾ ਨਾ ਠੀਕ ਹੈ ਜੀ, ਠੀਕ ਹੈ।
ਹੂੰ।
ਕਿਉਂਕਿ ਹਰ ਪਿੰਡ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਆ ਤਾਂ ਇੱਕ ਪਿੰਡ ਦੇ ਵਿੱਚ ਤੇ ਜੇ ਮੰਨ ਲਓ 5 ਵਾਰਡ ਹੈ ਤਾਂ ਪੰਜੇ ਵਾਰਡਾਂ ਦੇ ਵਿੱਚ ਦੋ ਦੋ ਮੈਂਬਰਾਂ ਨੇ ਖੜਨਾ ਹੈ, 10 ਮੈਂਬਰ ਹੋ ਗਏ, ਫਿਰ 2-3 ਸਰਪੰਚੀ
ਹਾਂਜੀ
ਟਾਈਮ ਲੱਗਦਾ, ਕਾਗਜ਼ ਭਰਨ ਨੂੰ ਵੀ ਪੂਰਾ ਟਾਈਮ ਲੱਗਦਾ ਯਾਰ।
ਵਾਲੇ ਖੜਦੇ ਆ। ਹੈਂ ਹਾਂ
ਬਾਈ, ਉਦਾਂ ਐ ਆ ਵੀ ਇਕੱਠ 'ਚ ਪਤਾ ਲੱਗ ਜਾਂਦਾ ਕੱਲ੍ਹ ਨੂੰ ਤਰਾਜ ਗਿੱਲ ਤੇ ਵੀ ਕਿਹੜਾ ਬੰਦਾ ਚਾਹਵਾਨ ਹੈਗਾ।
ਹਾਂ ਬਿਲਕੁਲ, ਆਪਾਂ ਨੇ ਇੱਥੇ ਪਿੰਡ ਦੇ ਵਿੱਚ ਇਹੀ ਗੱਲ ਰੱਖੀ ਸੀ ਭਾਈ, ਜਿਹੜੇ ਸਰਪੰਚੀ ਦੇ ਚਾਹਵਾਨ ਆ ਉਹ ਦੱਸ ਦਿਓ, ਜਿਹੜੇ ਪੰਚੀ ਦੇ ਚਾਹਵਾਨ ਆ ਉਹ ਦੱਸ ਦਿਓ।
ਹਾਂ, ਵੀ ਕੱਲ੍ਹ ਨੂੰ ਬੰਦਾ ਤਰਾਜ ਨਾ ਕਰੇ ਵੀ ਇਕੱਠ ਕਰਿਆ ਨਹੀਂ ਪਿੰਡ 'ਚ।
ਹਾਂ
ਹੁਣ ਸਾਰਿਆਂ ਦੇ ਵਿੱਚ ਇਕੱਠ ਗੱਲ ਹੋ ਲਈ।
ਬਿਲਕੁਲ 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 ਬਿਲਕੁਲ। ਹੁਣ ਆਪਣਾ ਸਾਰੇ ਨਾਲ ਇੱਕ ਗੱਲ ਹੈਗੀ ਹੈ, ਸਰਪੰਚ ਜਿਹੜੇ ਜਿਹੜੇ ਸਰਪੰਚੀ ਦੇ ਚਾਹਵਾਨ ਤੇ ਉਹਨਾਂ ਨੇ ਆਪਣੀ ਇਹ ਵੀ ਦੱਸਤੀ ਵੀ ਮੈਂ ਅਗਲੇ 5 ਸਾਲਾਂ ਦੇ ਵਿੱਚ ਕਿਆ ਕਿਆ ਕਰੂੰਗਾ, ਠੀਕ ਹੈ ਨਾ ਗੱਲ।
ਹਾਂ ਨਾ ਹਾਂ
ਸਪੀਚ ਦਿੱਤੀ ਭਾਈ ਸਾਰਿਆਂ ਨੇ,
ਹਾਂ, ਇੱਕ ਸਪੀਚ ਵਾਲੀ ਗੱਲ ਵੀ ਹੋ ਗਈ। ਇੱਕ ਪੰਥ ਦੋ ਕਾਜ ਹੋ ਗਏ ਮੇਰੇ ਲਈ ਤਾਂ, ਕਿਉਂਕਿ ਮੈਂ ਆਪਣੇ ਸਾਰੇ ਵਿਚਾਰ ਉੱਥੇ ਰੱਖਤੇ, ਸਾਰੇ ਪਿੰਡ ਬੈਠਾ ਤਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਵੀ ਜੇ ਭਾਈ ਨੇਤਰ ਬਣਦਾ ਤਾਂ ਆਹ ਕੁਝ ਕਰੂੰਗਾ, ਜੇ ਫਲਾਣਾ ਬਣਦਾ ਜਾਂ ਢਿਮਕਾ ਬਣਦਾ ਉਹ ਆਹ ਕੁਝ ਕਰ ਸਕਦਾ।
ਨਾ ਨਾ ਠੀਕ ਹੈ।
ਸਾਰਿਆਂ ਨੇ ਦੱਸਿਆ।
ਸਾਰਿਆਂ ਨੂੰ ਦੱਸਤਾ ਆਪਾਂ ਨੇ।
ਨਾ ਨਾ ਠੀਕ ਹੈ, ਨਾਲੇ ਸਾਰਿਆਂ ਨੂੰ ਪਤਾ ਲੱਗ ਗਿਆ,
ਹੂੰ।
ਗੱਲ ਤਾਂ ਇੱਕੇ ਤੇ ਬਿਲਕੁਲ।
ਗੱਲ ਕਲੀਅਰ ਹੋ ਗਈ। ਹਾਂ ਵਿੰਦਰ ਬਾਈ, ਵੋਟਰ ਕਾਰਡ 'ਤੇ ਕੱਪੜਾ ਮਾਰ ਲਿਆ?
ਹਾਂ ਹਾਂ, ਵੋਟਰ ਕਾਰਡ ਤਾਂ ਕਿੱਥੇ ਪਿਆ?
ਹਾਂ,
ਲੱਭ ਲੁੱਭ ਲੋ ਜਿਹੜੇ ਸੰਦੂਕਾਂ 'ਚ ਰੱਖੇ ਹੋਏ ਆ।
ਇਹ ਤਾਂ ਕੱਲੇ ਮੇਰੇ ਕੋਲ ਆ ਗਿਆ ਤਾਂ ਕਹਿੰਦਾ ਬਾਈ ਵੋਟਾਂ ਲਿਖਾ ਲਾ, ਕਹਿੰਦਾ ਆਪਣੀਆਂ ਬਾਈ ਇਹ ਤੇਰੀਆਂ, ਮੈਂ ਤਾਂ ਤੈਨੂੰ ਫੜਾ ਦੇਣੀਆਂ, ਆਪਣੀਆਂ ਪਾ ਲਈਆਂ।
ਸਾਂਭੇ।
ਆਪੇ ਵਾਲੀ ਜੀ ਵੋਟਾਂ।
ਹਾਂ
ਪੱਕਾ ਬਾਈ?
ਹਾਂ,
ਪੱਕਾ।
ਪੱਕਾ ਵਿੰਦਰ ਬਾਈ ਨਾ ਠੀਕ ਹੈ।
24 ਘੰਟੇ ਤਾਂ ਇੱਥੇ ਰਹਿਣਾ।
ਆਹ ਸਹੀ ਗੱਲ ਹੈ।
24 ਘੰਟੇ ਚ 14 ਘੰਟੇ
ਮੈਨੂੰ 14 ਘੰਟੇ ਹੋ ਰਹੀ ਹੈ।
ਪੂਰੀ ਰਹਿੰਦੇ ਆ। ਇੱਕ ਘਰ ਪੈਣ ਪੈਣ ਜਾਣਾ ਰਾਤ ਨੂੰ ਬਸ।
ਗੱਲ ਹੀ ਠੀਕ ਹੈ।
ਨਾ ਨਾ ਠੀਕ ਹੈ ਬਾਈ, ਜ਼ਰੂਰੀ ਹੈ ਚੀਜ਼।
ਚਲੋ ਬਾਈ, ਖਿੱਚੋ ਤਿਆਰੀਆਂ ਆਪਣੀਆਂ ਆਪਣੀਆਂ,
ਹਾਂ, ਖਿੱਚਣੀਆਂ ਤਿਆਰੀਆਂ ਬਸ ਦੇਖਦੇ ਹਾਂ ਅੱਗੇ।
ਅਸੀਂ ਵੀ ਖਿੱਚੀਏ ਤਿਆਰੀਆਂ।
ਅੱਜ ਰੱਖਦੇ ਹਾਂ ਆਪਾਂ ਬਾਅਦ ਦੁਪਹਿਰ ਦੀ ਇੱਕ ਮੀਟਿੰਗ, ਬੰਦਿਆਂ ਨੂੰ ਆਪਣੇ ਸੱਦ ਕੇ ਵੀ ਭਾਈ ਪੰਚ ਪੁੰਚ ਕਿਹੜੇ ਤੁਸੀਂ ਵਿਚਾਰ ਕਰਦੇ ਆ, ਆਪਾਂ ਫਿਰ ਸਾਰਿਆਂ ਦੇ ਫਾਰਮ ਕੱਲ੍ਹ ਕੋਲ ਨੂੰ ਆ ਪਰਸੋਂ ਨਾ
ਹਾਂ ਹਾਂ, ਕੱਲ੍ਹ ਉਹਦੇ ਕਾਗਜ਼ ਪੱਤਰ ਪੂਰੇ ਕਰਕੇ
ਨਾ ਨਾ ਠੀਕ ਹੈ ਬਾਈ,
ਕਾਗਜ਼ ਪੱਤਰ ਆਪਾਂ ਪੂਰੇ ਕਰੀਏ ਸਾਰੇ, ਇਹ ਗੱਲ ਹੈਗੀ।
ਚੱਲੀਏ ਫਿਰ।
ਹਾਂ,
ਕੰਮ ਹੋਣੇ ਚਾਹੀਦੇ ਬਾਈ, ਮੇਨ ਤਾਂ ਸਾਰੇ ਹੋ ਜੇ ਬਣਨਾ, ਠੀਕ ਨਹੀਂ ਖੜਨੇ ਤਾਂ ਸਾਰੇ ਖੜਦੇ, ਕੰਮ ਹੋਣੇ ਚਾਹੀਦੇ ਆ।
ਮੇਨ ਗੱਲ ਮੇਨ।
ਚਲੋ ਜੀ, ਬਾਕੀ ਉਰੇ ਖਾੜੇ 'ਚ ਇਕੱਠ ਹੋਣਾ ਹਲੇ ਥੋੜੇ ਉੱਥੇ ਗੁਰੂ ਕਾ ਟਾਈਮ ਲੱਗ ਗਿਆ,
ਇਹੀ ਤਾਂ ਹਾਂ, ਗੁਰੂ ਦਾ ਟਾਈਮ ਲੱਗ ਗਿਆ, ਹੁਣ ਰੋਟੀ ਪਾਣੀ ਖਾਣ ਗਏ ਵੇ, ਸਾਜਰੇ ਦੇ ਗਏ ਵੇ ਤੇ 2
ਹਾਂ,
ਸਾਜਰੇ ਦੇ ਗਏ ਪਏ, 2 ਘੰਟੇ ਲੱਗ ਗਏ, ਚੱਕਰ ਉਹੀ ਹੈ।
ਘੰਟੇ ਲੱਗ ਗਏ, 2 ਘੰਟੇ। ਹਾਂ, ਹੁਣ ਸਾਰੇ ਰੋਟੀ ਪਾਣੀ ਖਾ ਰਹੇ, ਰੋਟੀ ਪਾਣੀ ਖਾਣ ਤੋਂ ਬਾਅਦ ਵਿੱਚ ਫਿਰ ਹੋ ਜਾਣਾ ਧੂਣੀ ਦੇ ਉੱਪਰ ਇਕੱਠ।
ਬਸ ਬਾਅਦ ਫਿਰ ਵਿਹਲੇ ਹੀ
ਫਿਰ ਦੇਖਦੇ ਹਾਂ ਕਿਆ ਬਣਦਾ ਗਾ।
ਨਾ ਨਾ ਠੀਕ ਹੈ, ਚਲੋ ਜੀ ਠੀਕ ਹੈ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਧਾਨ ਬਾਈ ਕੋਲ ਆਏ ਆ ਬਾਈ, ਇਹਨੇ ਮਕਾਨ ਪੁਰਾਣਾ ਜਿਹੜਾ ਉਹਦਾ ਦੇ ਦੜੀਆ ਕਰਨ ਲੱਗਿਆ ਪਿਆ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਕਿਆ ਹੋ ਗਿਆ, ਪੁਰਾਣੀਆਂ ਕੰਧਾਂ ਢਾਤੀਆਂ?
ਅਮਨੇ ਆਕਾ ਨਹੀਂ ਚੱਕਣੀ ਗੱਬੇ 'ਚ, ਹੁਣ ਸਾਰਾ ਖਾਲੀ ਹੋ ਜਾਊਗਾ।
ਅੱਛਾ, ਬਸ ਸਿਰੇ ਤੱਕ ਟਰੈਕਟਰ ਜਾਂਦਾ ਹੋ ਜਾਊਗਾ
ਹਾਂ, ਟਰੈਕਟਰ ਇੱਧਰ ਆਹ ਟੀਨਾ ਚੱਕ ਕੇ ਗੋਪੀ ਨਾਲ ਕੰਧ ਪਰ ਪਾ ਦੇਣੀ ਆ।
ਕਿ ਆਹ ਟੀਨਾ? ਠੀਕ ਆ।
ਹਾਂ, ਜਿਹੜੇ ਸਾਰੇ ਜੇ ਕਿਸੇ ਟਰੈਕਟਰ ਟਰਾਲੀ ਮੀਂਹ ਕਣੀ ਜਾ ਲਿਆ ਕੇ ਬੈਕ ਲਾ ਦਿਆ ਕਰਨੀ।
ਹਾਂ, ਉੱਚਾ ਪਾਉਂਗੇ?
ਹਾਂ, ਸੂਰਤ ਕਰ ਦੇਣੀ ਆਪਾਂ ਨੇ ਸਾਰਿਆਂ ਨੂੰ ਹੁਣ।
ਬਸ ਠੀਕ ਆ।
ਠੀਕ ਨੀ ਗੱਲ?
ਨਹੀਂ ਪ੍ਰਧਾਨ, ਆਹ ਜਿਹੜੇ ਆਪਾਂ ਪੁਰਾਣੀ ਇੱਟ ਕੱਢਦੇ ਆ ਠੀਕ ਨਿਕਲਦੀ ਆ?
ਇੱਟ ਨਵੀਂ ਐ ਪਈ ਆ, ਉਹ ਗਾਰੇ 'ਚ ਆ।
ਪਰ ਅੱਛਾ, ਪੁਰਾਣਾ ਸਾਰੇ ਮਕਾਨ ਗਾਰੇ 'ਚ ਹੈ।
ਹਾਂ, ਗਾਰੇ 'ਚ ਆ।
ਮੈਂ ਪ੍ਰਧਾਨ ਆਇਆ ਮਾਂ ਟੀਨਾ ਇੰਨੀਆਂ ਬੋਨੀਆਂ ਕਾਤੇ ਹੋ ਗਈਆਂ, ਕੰਧ ਚੱਕਤੀ ਹੈ।
ਹਾਂ, ਕੰਧ ਚੱਕ ਕੇ ਟੀਨਾ ਖੋਲਣੀ, ਇੱਕ ਨਾਟਾ ਬਸ ਉਹ ਲੱਗਿਆ ਹੋਇਆ।
ਪ੍ਰਧਾਨ ਮੌਸਮ ਕਿਆ ਕਹਿੰਦਾ, ਬੱਦਲ ਦੇ ਕਿਹੜੇ ਹਿਸਾਬ ਨਾਲ ਭੱਜਦਾ ਇਹ?
ਹਾਂ, ਮੌਸਮ ਬਹੁਤ ਖਰਾਬ ਆ।
ਪ੍ਰਧਾਨ ਜੇ ਪੈਣਾ ਸਿੱਧਾ ਪੱਧਰਾ ਪੈ ਲਵੇ, ਕੋਈ ਵਿਗਾੜ ਨਹੀਂ ਹੈਗਾ।
ਕੋਈ ਵਿਗਾੜ ਨਹੀਂ।
ਵੀ ਜਿਹੜਾ ਲਿਟਮਾ ਹੈ ਉਹ ਕੰਮ ਖਰਾਬ ਹੈ। ਹੁਣ ਜੀਰੀਆਂ 'ਚ ਵਜੇ ਨਾ ਗਿਰਨੀਆਂ ਹੀ ਹੈ ਬਾਈ, ਉਦਾਂ ਆਪਣੇ ਆਪ ਵੀ ਗਿਰਦੀਆਂ ਏ।
ਗਿਰਨੀ ਆਈ ਹੈ।
ਆ ਦੇਖ ਲਓ ਬਾਈ, ਸਵੇਰ ਦਾ ਟਾਈਮ ਹੈ, ਵਿੱਚ ਇਹਦਾ ਇੱਕ ਝੜੀ ਜੀ ਲੱਗ ਵੀ ਗਈ ਤੀ, ਮਤਲਬ ਬਰੀਕ ਬਰੀਕ ਜਿਹਾ ਲੱਗ ਗਿਆ ਤਾਂ ਪ੍ਰਧਾਨ ਦੇ ਸਮਾਇਆ ਪੈਣ ਜਿਕਣਾ।
ਹਾਂ ਹਾਂ ਹਾਂ, ਉਹਦੇ ਨਾਲ ਤੇ ਭੈਣੀ ਵੱਧ ਪੈ ਰਿਹਾ।
ਇਹ ਡੋਡੀ ਦਾ ਕਾਰਨ ਆ ਪ੍ਰਧਾਨ। ਪੈਣੀ ਪੈ ਲਿਆ, ਅਸੀਂ ਸੂਏ ਪਰ ਜਾ ਕੇ ਉਧਰ ਵੀ ਵਹੀ ਗਿੱਲੀ ਹੈ, ਬਾ ਫੇਰ ਪੈ ਲਿਆ ਉਹ ਸਾਈਡ।
ਹਾਂ ਹਾਂ ਹਾਂ, ਦੇਖ ਲੈ। ਇੰਨਾ ਨਹੀਂ ਜਾਣੀ, ਫਿਰ ਵੀ ਆਪਣੇ ਨਾਲ ਤੇ ਹੈ ਥੋੜਾ ਜ਼ਿਆਦਾ।
ਬਾਕੀ ਭਾਈ 2 ਦਿਨ ਮੀਂਹ ਦੱਸਿਆ ਪਿਆ, ਬਾਕੀ ਉਹਦੀ ਮਰਜ਼ੀ ਹੈ। ਜਿਹੜੀਆਂ ਹੁਣ ਵੱਢ ਹੋ ਗਈਆਂ ਵੱਢ ਹੋ ਗਈਆਂ। ਅੱਜ ਤਾਂ ਬਾਈ ਧਾਨ ਗਿੱਲੇ ਹੋਲੇ ਵੀ ਅੱਜ ਕਮਾਇ ਨਹੀਂ ਚੱਲਣੀ।
ਨਹੀਂ ਚੱਲਦੀ ਹੈਗੀ।
ਜੇ ਧੁੱਪਾਂ ਨਿਕਲ ਗਈ ਤਾਂ ਚੱਲ ਜੂਗੀ, ਨਹੀਂ ਤਾਂ ਹਾਲੇ ਮੀਂਹ ਦਾ ਵੀ ਕੁਛ ਨਹੀਂ ਪਤਾ ਹੈਗਾ।
ਪਰ ਐਤੀ ਤਾਂ ਵੀ ਬਹੁਤ ਤਕਲੀਫ, ਮੰਡੀ 'ਚ ਟਰਾਲੀ ਵੀ ਨਹੀਂ ਜਾਣ ਦਿੰਦੇ
ਹਲੇ ਹੁਣ ਤੱਕ ਗਈ ਨਹੀਂ ਬਾਈ ਇੱਕ ਵੀ ਟਰਾਲੀ ਨਹੀਂ।
ਨਾ। ਦੋ ਟਰਾਲੀਆਂ ਪਈਆਂ ਮੰਡੀ 'ਚ।
ਅੱਛਾ,
ਹਾਂ, ਯਾਨੀ ਤਕਲੀਫ ਜੀ ਐਤਕੀ ਭਾਈ ਮੈਨੂੰ ਤਾਂ ਬਹੁਤ ਆ, ਬਾਕੀ ਸਭ ਹੋਰ ਨੂੰ ਹੈਗੀ ਕਿ ਨਹੀਂ ਹੈਗੀ।
ਤਕਲੀਫਾਂ ਤਾਂ ਪ੍ਰਧਾਨ ਹੈਗੀਆਂ।
ਨਹੀਂ, 22 23 ਤਰੀਕ ਨੂੰ ਵੇਚੇ ਹੀ ਦੇ ਤੇ ਜੇ ਹੋਰ ਕੁਛ ਨਹੀਂ ਭਰ ਕੇ ਬੋਰੀਆਂ ਰੱਖ ਦਿੰਦੇ ਆਮਨੇ ਫੋਲ ਫਲਈਏ ਕਰਕੇ ਤਾਂ ਨਾ 2 ਦਿਨ ਰਹਿਣਾ ਟਰਾਲੀ 'ਚ, ਤੀਏ ਦਿਨ ਗਰਮ ਹੋ ਜਾਣਾ।
ਹੂੰ ਹੂੰ ਨਹੀਂ ਜੇ ਹੁਣ ਮੰਡੀ 'ਚ ਫੋਲੇ ਇਹੋ ਜਿਹੇ ਮੀਂਹ ਪੈ ਜਾਵੇ।
ਕੌਣ?
ਨਹੀਂ ਕਾ ਮੰਡੀ 'ਚ ਜੇ ਫੋਲੀ 'ਤੇ ਮੀਂਹ ਪੈ ਜਾਵੇ ਜਿੱਕਣਾ ਬੱਦਲ ਹੋਇਆ ਪਿਆ
ਹਾਂ, ਨਹੀਂ ਨਹੀਂ, ਇਕੱਠੀ ਹੋ ਜਾਂਦੀ। ਹੁਣ ਤਾਂ ਕਰਾ ਆ ਗਏ ਆੜਤੀਆਂ ਕੋਲ।
ਦੂਏ ਵਧੀਆ ਕਰਾ ਕੇ ਨਾ ਉਹ।
ਹਾਂ, ਵਧੀਆ ਵੀ ਆ ਗਏ, ਕਣੀ ਵੀ ਕੱਢਦੇ ਆ ਉਹ।
ਪ੍ਰਧਾਨ ਆਹ ਜਿਹੜਾ ਚਿੱਟਾ ਬੱਦਲ ਇਹ ਪਾਣੀ ਵਾਲਾ ਦੇਖ ਕਿੱਕਣਾ ਜਾਂਦਾ।
ਰੱਬ ਜਾਣੇ, ਹੁਣ ਨਹੀਂ ਪਤਾ ਲੱਗਦਾ ਵੀ ਕਿਹੜਾ ਰੱਬਰ ਬੱਦਲ।
ਹਾਂ, ਕਾਲਾ ਚਿੱਟਾ ਪਾਣੀ ਕਿਆ ਏ ਕਿ ਬਰਫ ਹੈ।
ਹਾਂ, ਹੁਣ ਸਾਰੇ ਮਾਡਰਨ ਹੋ ਗਏ ਹੁਣ ਬੱਦਲ ਵੀ। ਕਿਉਂ ਮਨਜੀਤ? ਹਾਂ,
ਆਹ ਕੰਧ ਆ ਭਾਈ ਪੁਰਾਣੀ, ਕਿੰਨਾ ਕੁ ਜ਼ੋਰ ਲਾਂਦੀ ਹੈ?
ਬਹੁਤ ਜ਼ੋਰ ਲੈ ਰਿਹਾ ਹੈ।
ਲੈ ਜੋੜ ਲਿਆ, ਜੇਸੀਬੀ ਲਿਆਉਣੀ ਪੈਣੀ ਆ।
ਕੱਚੇ 'ਚ ਕੰਧ ਜ਼ੋਰ ਲੈਣ ਲੱਗ ਗਈ, ਦੇ ਲੈ ਪੱਕੇ ਦਾ ਕਿਆ ਬਣੂਗਾ ਬਾਈ।
ਭਾਈ ਜੇਸੀਬੀ ਭੰਨੂ ਹੁਣ ਗਾਰੇ ਵਾਲੀ।
ਕਾਟੇ ਚ ਠੇਕਾ ਲੈ ਲਿਆ।
ਘਾਟੇ ਹੀ ਠੇਕਾ ਲੈ ਲਿਆ,
ਆ ਦੇਖ ਲੈ
ਠੇਕਾ ਦਿੱਤਾ ਬਾਈ।
ਸਾਹਮਣੇ ਇੱਕ ਹੋਰ ਦੇਖ ਲੈ।
ਪਾਂਡੂ ਲਾਇਆ ਵਾ ਬਾਈ।
ਹਾਂ, ਇੱਟ ਆ ਪੁਰਾਣੀ ਗਾਰੇ ਚ ਆ।
ਹੂੰ ਹੂੰ
ਇੱਟ ਦੇਖ ਲੈ ਮਨੇ ਤੂੰ।
ਇਹ ਕਿੰਨਾ ਮਾਡਲ ਹੋਣੀ ਬਾਈ ਤੇਰੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਤਾਂ ਵੀ ਇਹ 80 ਮਾਡਲ ਤੇ ਵੀ ਪੁਰਾਣੀ ਹੋਊਗੀ।
ਬਾਈ ਦੇਖ ਲਓ 80 ਮਾਡਲ ਇੱਟ ਹੈ ਵੀ ਆਪਾਂ ਕਹੀ ਜਾਂਦੇ ਸੀਮੈਂਟ ਦੀ ਪਕੜ ਹੈ, ਇਹਦਾ ਢਾਏ ਤੇ ਢਾਹ ਹੋਈ ਆ, ਆਪਣੇ ਆਪ ਨਹੀਂ ਹਿੱਲੀ ਹੈਗੀ
ਹਾਂ, 80 ਵੀ ਕਿਆ ਮਨੇ 70 ਮਾਡਲ ਹੋਊਗੀ, 70 65।
ਨਾ। ਇੱਕ ਗੱਲ ਆ ਪ੍ਰਧਾਨ, ਇਹ ਠੰਡਾ ਵੀ ਰਹਿੰਦਾ ਹੁਣ ਜਿਹੜਾ ਆਹ ਮਿੱਟੀ 'ਚ ਹੈ।
ਹਾਂ, ਉਹ ਸਾਰਾ ਹੀ ਠੰਡਾ। ਹਾਂ ਅਮਨੇ ਆ ਦੇਖ ਲੈ, ਡੇਢ ਇੱਟ ਬਰਾਬਰ ਆ, BBC ਆ।
ਹੂੰ ਲੈ ਹਾਂ, ਦੇਖ ਲਓ।
ਪੱਠਾ ਦੇਖਿਆ ਵੀ ਨਹੀਂ ਕਿਤੇ BBC ਵਾਲਾ।
20
ਲੈ।
35 ਸਾਲ ਹੋ ਗਏ ਬਾਈ ਮੈਂ ਇੱਟ ਆਈ ਨੂੰ ਮੇਰੇ ਹਿਸਾਬ ਨਾਲ।
ਹਾਂ, 35-40 ਸਾਲ ਹੋ ਗਏ।
ਲੈ, 35 40 ਸਾਲ ਹੋ ਗਏ ਬਾਈ, ਇੱਟ ਵੀ ਉਹੀ ਜਿਹੀ ਪਈ ਹੈ।
ਬਈ SUS ਦੀ ਵੀ ਆ ਇੱਟ, ਦੇਖ ਲੈ ਮੈਨੇ ਪਹਿਲਾਂ ਕਿੱਡੀ ਹੁੰਦੀ ਸੀ। ਲੈ।
ਮੈਂ ਤਾਂ ਇਹ ਹੈਰਾਨ ਆ, ਦੇਖ ਲੈ ਪਰ ਇਹ ਵੀ ਬਾਈ, ਦੇਖ ਲੈ ਜਿਹੜੇ ਜੰਗਲੇ ਜੁੰਗਲੇ ਕਰੇ ਭੁੱਖਣੇ ਖੜੇ ਆ, ਹਿੱਲੇ ਨਹੀਂ ਹੈਗੇ।
ਹਾਂ, ਕੋਈ ਰੇਹੀ ਨਹੀਂ, ਕੋਈ ਕੁਛ ਨਹੀਂ ਹੈਗਾ।
ਪਰ ਬਾਈ ਹੁਣ ਵਾਲੀ ਦੀ ਇੰਨੀ ਮਨਿਆਦ ਹੈ ਨਹੀਂ, ਪਹਿਲੇ ਵਾਲੇ ਦੀ ਹੈਗੀ ਤੀ, ਹੁਣ ਨਹੀਂ ਹੈਗੀ।
ਨਹੀਂ, ਹੁਣ ਨਹੀਂ ਹੈਗੀ। ਹੁਣ ਤਾਂ ਟੇਸੀ ਮਾਰਦਾ ਮਿਸਤਰੀ ਕਿਤੇ ਫੁੱਟ ਦੀ ਕਿਤੇ ਜਾ ਕੇ ਗੋਡੇ ਬਰਬਾਦੀ ਆ ਕੇ ਇੱਟ ਭੰਨੀ ਵੀ।
ਹਾਂ, ਉਹੀ ਕੰਮ ਹੈ।
ਕਿਉਂ ਮਜੀਦ?
ਹੋਰ ਹੋਰ ਕਿਆ ਜੀ।
ਹਾਂ
ਡਿਜ਼ਾਈਨ ਤਾਂ ਪਤਾ ਨਾ ਵੀ ਵਧੀਆ ਪਾਇਆ ਪਤਾ ਜਦ ਦੇ ਟਾਈਮ 'ਚ।
ਹਾਂ ਹਾਂ
ਦੇਖ ਲੈ ਨਕਸ਼ਾ ਆ ਵੀ ਤੁਹਾਨੂੰ ਬਾਈ ਦਿਖਾ ਦਿੰਦੇ ਆ। ਜਗ੍ਹਾ ਖੁੱਲੀ ਦੀ ਉਰੇ ਵੀ ਆ, ਦੇਖੋ ਵਿਹੜਾ ਪੂਰਾ ਤਾਂ
ਹਾਂ, ਹਮਨੇ ਅੱਠ ਦੱਸਣੇ ਆ।
ਨਲਕਾ ਹੈਗਾ ਤਾਂ ਪ੍ਰਧਾਨ ਹੈ ਰੱਖਿਆ।
ਹਾਂ, ਨਲਕਾ ਪਟਣਾ ਜੀ।
ਸਾਨੀ ਕੋਲ ਬੁਲਾਉਣਾ,
ਲੈ ਨਹੀਂ ਉਹਨੂੰ ਕਾਹਨੂੰ ਸਾਲੇ ਨੂੰ ਅੱਗ ਲਾਉਣੀ ਉਹਨੂੰ।
ਆਪੇ ਵੜ ਦੇਣਾ।
ਹਾਂ, ਉਹ ਤਾਂ ਸਾਡਾ ਹਾਂ ਦਾ ਨਾਰਾ ਵੀ ਨਹੀਂ ਮਾਰਿਆ ਮੋਰਚੇ 'ਚ।
ਹਾਂ, ਲੋ ਜੀ ਬਾਈ, ਆ ਦੇਖੋ ਪੁਰਾਣੇ ਸਟਾਈਲ ਦੇ ਮਕਾਨ ਹੈਕਣਾ ਮੂਰੇ ਆ ਹੁੰਦਾ ਤਾਂ ਬਾਈ ਰਸੋਈ ਵਾਸਤੇ।
ਤੇ ਹਾਂ,
ਇਹ ਹਰੇਕ ਘਰ 'ਚ ਹੁੰਦਾ ਤਾਂ ਬਾਈ।
ਹਰੇਕ ਘਰ 'ਚ।
ਹੁਣ ਰਸੋਈ ਬਾਹਰ ਹੈ ਨਹੀਂ, ਮੈਂ ਕਹਿੰਦਾ ਸਿਸਟਮ ਹੈਗੀ ਆ।
ਹਾਂ, ਨਹੀਂ ਸਾਡੇ ਹੈਗੀ ਉੱਧਰ। ਹਾਂ, ਉੱਧਰ ਨਹੀਂ ਹੈਗੀ।
ਨਾ ਨਾ, ਉਹ ਜਿੱਕਣਾ ਹੁਣ ਜਿਹੜੀ ਰਸੋਈ ਵੀ ਬਣਦੀ ਹੈ ਪ੍ਰਧਾਨ, ਨਵਾਂ ਸਟਾਈਲ ਆ ਗਿਆ, ਖੁੱਲੀ ਓ ਬਣਨ ਲੱਗ ਗਈ ਅੰਡਰਗਰਾਉਂਡ ਜੀ।
ਉਹਦੇ ਵਿੱਚ ਵੀ ਗੈਸੇ ਆ, ਚੁੱਲ੍ਹੇ ਘੱਟ ਆ।
ਹਾਂ, ਖੁੱਲੇ ਘੱਟ, ਚੁੱਲ੍ਹੇ ਵਾਲਾ ਹੁਣ ਖਤਮ ਹੈ ਬਾਈ ਕੰਮ।
ਹਾਂ, ਚੁੱਲ੍ਹੇ ਵਾਲਾ ਕੰਮ ਖਤਮ।
ਆ ਦੇਖੋ ਭਾਈ।
ਲੈ ਉਹਨੇ ਦੇਖ ਲਿਆ, 1994 ਚ ਬਣਾਈ ਹੋਈ। ਲੈ ਫੋਟੋ।
ਦੇਖ ਲਾ, ਹਾਂ ਭਾਈ, ਲਿਖਿਆ ਪਿਆ 1994।
ਹਾਂ, ਉਹਨੇ ਫੋਟੋ ਦਾ ਰਿਵਾਜ ਹੋਏ ਕਰਦਾ ਤਾ। 94 ਤੋਂ ਪਹਿਲਾਂ ਮਕਾਨ ਪਿਆ ਵਾ ਇਹ।
94 ਤੇ ਪਹਿਲਾਂ ਇਹ ਜੰਗਲਾ ਬਣਾਇਆ ਤਾਂ।
ਹਾਂ, ਇਹ ਜੰਗਲਾ ਬਣਾਇਆ ਤਾ।
ਦੇਖ ਲੈ, ਪਹਿਲਾਂ ਬਣਦੇ ਹੀ ਇੱਕਣੇ ਤੇ ਬਾਈ ਸੇਮ ਵੀ।
ਦੇਖ ਲੈ। ਹਾਂ, ਬਣਦੀ ਇੱਕ ਨਾ ਦੇ ਬਾਈ। ਆਪਣੇ ਦੇਖ ਲੈ ਤੂੰ ਜੰਗਲ ਕਰ ਦੇਣਾ ਅੱਜ ਸਾਫ ਸਫਾਈ ਸਾਰੇ ਕੱਲ ਨੂੰ।
ਬਾਈ ਉਰੇ ਬਹੁਤ ਖੁੱਲਾ ਬਣ ਜਾਣਾ ਇਹ ਮੇਰੇ ਹਿਸਾਬ ਨਾਲ ਪ੍ਰਧਾਨ, ਸੈੱਟ ਜਿਹਾ ਹੋ ਜਵੇ।
ਹਾਂ ਹਾਂ, ਆਪਣੇ ਉਰੇ ਤੱਕ ਆਪਾਂ ਨੇ ਬੁੱਕੇ ਟੀਨਾ ਪਾ ਦੇਣੀ ਆ।
ਭਰਤ ਵੀ ਪਾਉਂਗਾ ਬਾਈ?
ਹਾਂ, ਭਰਤ ਪਾਉਣਾ ਦੋ ਟਿੱਪਰ।
ਹਾਂ, ਭਰਤ ਪੈਣੇ ਮੈਂ ਤਾਂ ਇਹ।
ਹੁਣ ਨਹੀਂ ਪਾਉਣਾ, ਮਕਾਨ ਕਰਕੇ ਕੰਮ ਬਹੁਤ ਟਾਈਟ ਹੋ ਗਿਆ।
ਹਾਂ।
20-30 ਹਜ਼ਾਰ ਰੁਪਏ ਦਾ ਕੰਮ ਹੈ ਇਹ। ਇੱਟਾਂ ਪੱਟਣੀਆਂ ਪੈਣੀਆਂ, ਇੱਟਾਂ ਪੱਟ ਕੇ ਭਰਤ ਪਾ ਕੇ ਫੇਰ ਲਾਉਣੀਆਂ ਪੈਣੀਆਂ।
ਅੱਛਾ, ਆਹ ਪੱਟ ਕੇ ਉੱਪਰ ਲੱਗੂਗੀਆਂ, ਕੰਮ ਜ਼ਿਆਦਾ,
ਹਾਂ, ਪੱਟ ਕੇ ਉੱਪਰ, ਹਾਂ, ਪੱਟ ਕੇ ਉੱਪਰ ਲੱਗੂਗੀ।
ਮਿਹਨਤ ਜ਼ਿਆਦਾ ਹੋਣੀ ਹੈ।
ਹਾਂ, ਮੈਂ ਤੇ ਜ਼ਿਆਦਾ।
ਬਾਕੀ ਭਾਈ ਖੇਤਾਂ ਕੰਨੀ ਗਏ ਤੇ ਬੱਦਲੇ ਢਾਈ ਜਾਂਦਾ, ਜਾਣ ਨਹੀਂ ਦਿੰਦਾ ਹੈਗਾ ਵੀ ਹੁਣ ਮੀਂਹ ਆ ਗਿਆ, ਘਰ ਨੂੰ ਨਹੀਂ ਮੁੜ ਹੋਣਾ।
ਹਾਂ, ਨਹੀਂ ਅਮਨੇ ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਜੋ ਕੋ ਕਰਨਾ ਰੱਬ ਨੇ ਲਿਖਿਆ ਹੋਇਆ।
ਹਾਂ ਹਾਂ, ਆਮਨਾ ਕੱਖ ਵੱਢਣ ਲੱਗਿਆ ਪਿਆ। ਮੈਂ ਹਾਂ, ਮੀਂਹ ਆ ਜਾਵੇ ਜਾਂ ਨਾ ਆਵੇ, ਨੌ ਭਰੀਆ ਵੱਢਣੀ ਵੱਢਣੀ ਹੈ ਕਹਿੰਦਾ, ਮੀਂਹ ਪੈਂਦੇ ਜੀ ਵੱਢੂਗਾ ਕਹਿੰਦਾ ਕਿ ਨਹੀਂ।
ਹੋਰ ਕਿਆ। ਹਾਂ ਬਾਈ, ਇਹ ਅਮਨੇ ਨੇ ਟਰੈਕਟਰ ਲੈਣਾ, ਕੋਈ ਦੱਸਿਓ ਜੇ ਕਿਸੇ ਕੋਲ ਖੜਾ John Deere ਅਰਜਨ ਹੋਵੇ, ਹਨਾ।
ਹਾਂ, ਅੜ ਜਾਣਾ।
ਹਾਂ, ਅਸੀਂ ਤਾਂ ਕਿਹਾ ਤਾਂ ਵੀ 475 575 ਲੈ ਲਾ, ਹੱਡ ਹੱਡ ਵਿਕਦਾ, ਨਾਲੇ ਛੋਟਾ ਟਰੈਕਟਰ ਆ।
ਬਾਈ ਅਸੀਂ
ਬਾਕੀ ਹੁਣ ਅਗਲੇ ਦੀ ਮਰਜ਼ੀ ਵੀ ਆ।
ਹਾਂ, ਡਿਮਾਂਡ ਆ ਭਾਈ।
ਹਾਂ, ਡਿਮਾਂਡ ਅਗਲੀ ਕਹਿੰਦਾ ਅਰਜਨ John Deere ਲੈਣਾ।
ਬਾਕੀ ਬਾਈ ਮਨ ਖੜਾਉਣ ਪਰ ਹੈ। ਅੱਜ ਉਹ 275 ਰੁਪਏ ਕੱਖ ਵੱਢਣ ਗਿਆ, ਪਰ ਹਿੱਸਾ ਦੇ ਦੇ ਦੇਖੇ ਖਬਰੇ ਮਨ ਖੜੇ ਜਾਵੇ ਬਾਈ।
ਨਹੀਂ ਖੜਦਾ, ਮਨ ਪੱਟ ਹੋਇਆ ਉਹਦਾ।
ਹਾਂ, ਮਨ ਵੱਟ ਹੋਏ
ਹਾਂ, ਕਹਿੰਦਾ John Deere ਲੈਣਾ 5310।
ਬਾਈ। ਦੇਖਦੇ ਤੁਹਾਨੂੰ ਦਿਖਾਉਂਦੇ ਆ ਕਿਆ ਸਿਸਟਮ ਹੈ, ਲੈ ਵੀ ਸਕਦਾ ਉਹ। ਬਾਕੀ ਇੱਧਰ ਹੁਣ ਪ੍ਰਧਾਨ ਕਰਨੀ ਬਾਈ ਕਨੀ ਗੇੜਾ ਮਾਰਤਾ। ਬਾਕੀ ਦਿਨ ਮਾਰ ਤੁਹਾਨੂੰ ਦੱਸਦੇ ਵੀ ਮੌਸਮ ਕਿਆ ਕਹਿੰਦਾ ਹੈ।
ਸਾਡੀ ਹਾਂ, ਜਾਣੀ ਸਾਡੀ ਅਮਨੇ ਨੂੰ ਹੁਣ ਦੀ ਸਲਾਹ ਏ 475 575 ਲੈ ਲਵੇ ਅਮਨੇ।
ਪ੍ਰਧਾਨ ਫੇਰ ਹੁਣ ਜੀਰੀ ਕਰ ਵੱਢਣੀ, ਛੋਟਾ ਲੈ ਲਵੇ।
ਠੀਕ ਨੀ ਗੱਲ? ਗੱਲ ਆਪਣਾ ਸੰਦ ਭਾਂਡਾ ਲੈ ਲਵੇ।
ਖਰਚਾ ਪਾਣੀ ਬਾਈ ਇੰਨਾ ਘੱਟ ਹੈ ਇਹਨਾਂ ਦੋਹੇ ਟਰੈਕਟਰਾਂ ਦਾ ਵੀ ਯਾਦ ਰੱਖੂਗਾ।
ਹਾਂ, ਅਮਨੇ ਇੱਕ ਹੋਰ ਆ, ਵਿਕਦਾ ਬਹੁਤ ਆ ਟਰੈਕਟਰ ਇਹ, 475, 575 ਹੋਇਆ, ਵਿਕਦੇ ਦੂਏ ਵੀ ਆ।
ਵਿਕਦਾ ਬਹੁਤ। ਬਾਈ ਕਰ ਵਢਾਉਣੀ ਫਿਰ ਕਿ ਮੌਸਮ ਦੇਖਦਾ।
ਜੀਰੀ ਜੀਰੀ ਹੁਣ ਵਢਾਵਾਂਗੇ 28 ਤਰੀਕ ਨੂੰ, 29 30 ਨੂੰ ਘਰਾਂ ਖੜੀ ਰਹੂਗੀ, ਪਹਿਲੀ ਨੂੰ ਲੈ ਜਾਂਗੇ। ਜੇ ਵਿਕੀ ਠੀਕ ਹੈ, ਨਹੀਂ ਆੜਤੀ ਦਾ ਘਰ ਮੂਹਰੇ ਢੇਰੀ ਲਾ ਕੇ ਆਉਣੀ ਆ ਮੈਂ।
ਜੇ ਮੌਸਮ ਠੀਕ ਰਿਹਾ ਬਾਈ, ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਕਰ ਸਕਦੇ ਆ, ਬਾਕੀ ਦੇਖਦੇ ਆ।
ਹਾਂ, 28 ਪੱਕੀ ਹੈ।
28 ਤਾਂ ਨਹੀਂ ਪੱਕੀ ਹੈ। ਇਹ ਤਾਂ ਕਾਲੇ ਨੂੰ।
ਕੱਲ੍ਹ ਤਾਂ ਕਿਹਾ ਮੈਂ, ਕਾਲਾ ਦੇ ਪਰਸੋਂ ਵੱਢ ਦਿੰਦਾ, ਫਿਰ ਮੈਂ ਵਢਾ ਦੇਣੀ ਸੀ, ਉਹਦੇ ਘਰਾਂ ਹੀ ਢੇਰੀ ਲਾ ਦੇਣੀ ਸੀ।
ਅੱਛਾ, ਹੁਣ 2 ਦਿਨ ਦੇਖ ਲੈਣੀ।
ਹੁਣ ਜਾਂ ਖਰੀਦੇ ਨਹੀਂ ਕਰੂੰਗੇ ਵੀ ਕਿਆ।
ਨਾ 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 ਨਾ।
ਆਹ ਮਸਲਾ ਐਤਕੀ ਸਿਸਟਮ ਖਰਾਬ ਆ।
ਹੁਣ ਐਤਕੀ ਰਾਜੀ ਬਾਈ ਨੇ ਤਿੰਨ ਚਾਰ ਟਰਾਲੇ ਵੱਢੇ ਪਏ, ਘਰੇ ਖੜੇ ਆ।
ਜਿਹੜੀ ਆਸ ਪਰ ਲਾਈ ਤੀ ਜੀਰੀ, ਜੀਰੀ 'ਚ ਵੀ ਘਾਟਾ ਪੈਣਾ, 2 ਕੁਆਂਟਲ ਜਿੰਨੀ ਵੀ ਨਿਕਲਣੀ, ਤਿੰਨ ਘੱਟ ਗਾਹਾਂ ਜਬੀ ਮੱਕੀ ਵੀ ਨਹੀਂ ਬੀਜ ਹੋਣੀ।
ਨਹੀਂ, ਹੁਣ ਕਿੰਨੇ ਦਿਨ ਪਹਿਲਾਂ ਵੱਢਣੀ ਸੀ?
ਹੁਣ 20 ਨੂੰ ਵੱਢਦੇ ਆ, 18 ਵੱਢ ਦੇਣੀ ਜੀ।
ਨਹੀਂ, ਪਹਿਲਾਂ 25 25 ਨੂੰ ਵੱਢ ਹੋਣੇ।
ਨਹੀਂ, 18 ਵੱਢਣੀ ਜੀ।
18 ਨੂੰ ਵੱਢਣੀ ਸੀ।
ਹਾਂ, ਪੱਕੀ ਵੀ ਆ ਉਹਨੇ।
ਵਾਹ ਜੀ ਵਾਹ, ਪੱਕੀ ਵੀ ਆ।
ਹਾਂ
ਮੰਮੂ ਇੱਧਰ ਆਇਆ, ਆ ਭੂੰਡ ਲੱਗੇ ਪਏ ਇਹਦੇ ਬਾਰੇ।
ਹਾਂ, ਕੀੜੇ ਆ, ਇਹ ਕੀੜੇ ਆ ਉਹਨੇ।
ਕੀੜੇ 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 ਆ। ਇੱਕ ਅਮਰੂਦ ਬਾਈ ਪ੍ਰਧਾਨ ਦੇ ਉਹ ਖੁੰਝੇ ਹੁੰਦਾ ਰਾ, ਉਹ ਵੀ ਬਹੁਤ ਮਿੱਠਾ ਹੁੰਦਾ ਰਾ।
ਹਾਂ, ਨਹੀਂ ਉਹ ਤੇਰੇ ਜੜ ਤੇ ਤਾਂ ਆ ਦੇਖ ਅਮਰੂਦ।
ਹਾਂ, ਜਿਹੜੇ ਉਹ ਆਹ ਤਾਂ ਹੈ ਜਿਹਨੂੰ ਲਾਲ ਅਮਰੂਦ ਲੱਗਦੇ ਤੇ।
ਹਾਂ, ਅਮਨੇ ਇਹਨੂੰ ਪੱਟਣਾ ਦੀ ਜੜ ਕੱਢਣੀ ਆ।
ਹੂੰ
ਜੇ ਧੀਰਾ ਜਾਂਦਾ ਹੋਊਗਾ ਨਾ ਸਿੰਧੂ, ਉਹਦੇ ਕਢਾਉਣਾ ਜੇਸੀਬੀ ਗਲਾ।
ਅੱਛਾ,
ਇਹ ਲਾਲ ਅਮਰੂਦ ਆਪਾਂ ਨੇ ਖਿੱਚ ਲਾਉਣਾ ਇਹ।
ਨਾ ਨਾ, ਠੀਕ ਹੈ ਜੀ।
ਹਾਂ
ਕੋਈ ਨਹੀਂ ਜੀ, ਸਿੰਧੂ ਬਾਈ ਇੱਧਰ ਨੂੰ ਗੇੜਾ ਵੱਜਿਆ ਤਾਂ ਸਿੰਧੂ ਨੂੰ ਕਹਿ ਦੂਗੇ।
ਹਾਂ, ਉਹਨੂੰ ਕਹਿਣਾ ਵੀ ਆ ਇੱਕ ਸਾਡਾ ਅਮਰੂਦ ਪੱਟ ਕੇ ਜਾਈ, ਸੰਗਲੀ ਹੈਗੀ ਆਪਣੇ ਕੋਲ ਟੋਚਨ ਚੱਕਣੇ ਉੱਪਰ ਨੂੰ।
ਹਾਂ ਪੰਮੂ, ਦੱਸ ਤੂੰ ਬਾਈ ਕਿੱਧਰ ਆਇਆ ਵਾ? ਪ੍ਰਧਾਨ ਕਨੀ ਆਇਆ ਵਾ?
ਹਾਂ, ਮੋਏ ਨਾਲ ਕੱਲ ਆਏ ਅੱਜ।
ਛੁੱਟੀ ਹੈ ਬਾਈ ਇਹਨੂੰ।
ਹਾਂ, ਛੁੱਟੀ। ਇਹਨੂੰ ਕਿਆ ਚੀਜ਼ ਖਿਲਾਉਂਦੇ, ਸਿਰ ਤੇ ਪੈਰਾਂ ਤੱਕ ਦੇਖੋ ਬਣਾਤਾ ਇਹ। ਦੇਖਿਆ ਕਿੰਨਾ ਵਜਨ ਆ?
ਬਾਈ ਹੈਗਾ 40 ਕਿਲੋ।
ਹਾਂ, ਹੋਊਗਾ ਬਾਈ, ਵੱਧ ਹੋਊਗਾ।
ਹੈਂ ਹਾਂ
ਜੋਰ ਥੱਲੇ ਲਾਉਂਦਾ, ਹੁਣ ਜਾ ਕੇ ਸਾਹ ਲੱਤ ਉੱਪਰ।
ਹਾਂ, ਪ੍ਰਧਾਨ ਤਕੜਾ।
ਹਾਂ, ਤਕੜਾ ਬਾਈ।
ਹਾਂ, ਤੋਰਾ ਫੇਰਾ ਹੀ ਬਹੁਤ ਆ, ਸਾਈਕਲ ਦੇ ਟਾਇਰ ਵੀ ਚਲਾਉਂਦਾ ਪੂਰਾ ਪ੍ਰਧਾਨ।
ਹਾਂ, ਖਰਾਕ ਜ਼ਿਆਦਾ।
ਟੈਨਸ਼ਨ ਨਹੀਂ ਕੋਈ, ਏਸੀ 'ਚ ਪੈਂਦਾ, ਫੋਨ ਚਲਾਉਂਦਾ।
ਹਾਂ।
ਪਰ ਤੋਰਾ ਫੇਰਾ ਜਿੰਨਾ ਇਹ ਤਾਂ ਇੰਨਾ ਹੈ ਵੀ ਨਹੀਂ ਪ੍ਰਧਾਨ ਕਿਸੇ ਦਾ, ਖੜਦਾ ਨਹੀਂ।
ਇਹੀ ਕੋਲ ਚੱਲ। ਸਰਬਜੀਤ ਵੀ ਭਰ ਆਈ ਆ, ਨਿਆਣੇ ਉਹਦੇ ਭਰੇ ਆ।
ਹਾਂ, ਇਹ ਉਹ ਫਰਕ ਹੈ ਬਾਈ, ਫਰਕ ਵੀ ਹੁੰਦਾ ਬਾਈ।
ਹਾਂ, ਫਰਕ ਵੀ ਹੁੰਦਾ ਕੁਛ। ਹਾਂ,
ਚੱਲ ਪ੍ਰਧਾਨ, ਫੇਰ ਦੇਖਦੇ ਹੁਣ ਜੇ ਮੀਂਹ ਕਣੀ ਹੈ ਖੇਤਾਂ ਕਨੀ ਦੇਖਦੇ ਆ, ਨਹੀਂ ਤਾਂ ਇੱਧਰ ਹੀ ਆ
ਨਹੀਂ ਚੱਲਾਂਗੇ ਬਸ, ਆਹ ਕੰਧ ਢਾਉਣੀ ਗਾ ਬਈ ਆਪਾਂ ਨੇ ਵੀ।
ਮਾੜਾ ਜਿਹਾ ਹੁਣ।
ਇਹ ਠੇਕਾ ਦਿੱਤਾ ਵਾ 3000 ਰੁਪਏ ਦਾ, ਨਿਊ ਕੱਢ ਕੇ ਸਾਫ਼ ਕਰਕੇ ਟਾਂ ਦਊਗਾ।
ਅੱਛਾ, ਆ ਸਾਰੀ ਕੰਧ ਇੱਕ
ਹਾਂ, ਨਹੀਂ ਸਾਰੀ ਨਹੀਂ, ਅੱਧੀ ਅੱਧੀ ਆ ਰਹਿਣ ਦੇਣੀ ਉਹਨੇ।
ਚਾਹ ਬਚਾਲ ਤੱਕ ਦੁਪਹਿਰ ਤੱਕ ਅੱਧ ਵਿੱਚ 4 ਦਿਨ ਚ ਕਰੇ ਹੈ।
ਹਾਂ ਹਾਂ
ਠੇਕਾ ਏ। ਨਾ ਠੀਕ ਆ, ਆ ਜਾ। ਆ ਹੁਣ ਜਿਹੜੇ ਇੱਟਾਂ ਸਾਫ ਆ, ਢੇਰੀ ਵੀ ਲਾ ਕੇ ਦਊਂਗਾ ਕਿ ਬਾ ਇੱਕ ਨੇ ਛੱਡ ਦੇਣੀ ਆ?
ਬਾਈ, ਚੱਕ ਕੇ ਕੱਲ ਨੂੰ ਮੈਂ ਬੰਦੇ ਰੱਖਣੇ ਆ ਕੋਠੇ 'ਤੇ ਮਾਨੀ ਜਾ ਕੇ ਉੱਪਰ ਜੰਗਲਾ ਗੱਲ ਉੱਥੇ।
ਬਸ ਠੀਕ ਹੈ।
ਲੈ ਹੈ ਗਾਰੇ ਜਾਉ ਨਾ, ਲੈ ਗਾਰਾ ਵੀ ਦੇਖ ਲੈ ਤੂੰ ਯਾਰ।
ਗਾਲਾ ਵੀ ਦੇ ਲਾ ਬਾਈ, ਸੀਮੈਂਟ ਗਿੱਲ ਤੇ ਵੀ ਤਕੜਾ ਏ ਪਹਿਲਾਂ।
ਅੱਗੇ ਗਾਰਾ ਹੀ ਹੁੰਦਾ ਤਾਂ ਅੱਡਾ ਖੱਡਾ ਪੱਟ ਲੈਣਾ, ਗਾਰੇ ਜੀ ਚੱਲਣੀ ਚਣਾਈ ਨਾ ਸਲਾਬ
ਹਾਂ ਪੰਮੂ, ਉਰੇ ਆ, ਦਿਖਾ ਹੁਣ ਤੂੰ ਕਹਿ ਲਿਆ ਪ੍ਰਧਾਨ ਨੂੰ।
ਦੇਖਣ ਵਾਲੇ।
ਹਾਂ, ਅਰਜਨ ਲਿਆ ਅਰਜਨ।
ਲੈ ਭਾਈ, ਪੰਮੂ ਕਿੰਨੀ ਵੀ ਵਧਾਈਆਂ ਹੋ ਗਈਆਂ।
ਪੰਮੂ ਕਹਿੰਦੀ ਵੀ ਵਧਾਈ ਹੋ ਗਈ, ਪੰਮੂ ਅਰਜਨ ਲਿਆ।
ਪੰਮੂ ਨੇ ਅਰਜਨ ਲਿਆਂਦਾ।
ਇੱਕ ਹੈ ਪ੍ਰਧਾਨ, ਇਹ ਹੈਵੀ ਹੁੰਦਾ।
ਹਾਂ, ਵਧੀਆ ਤੇ ਇਹ। ਉਹ ਕਿਸੇ ਕਿਸੇ ਨੂੰ ਦਿੰਦੇ ਆ, ਦਿੰਦੇ ਨਹੀਂ ਹੈਗੇ। ਨਹੀਂ
ਲੈ।
ਅਰਜਨ ਵੈਲੀ ਆ।
ਅਰਜਨ ਵੇਲ ਪ੍ਰਧਾਨ ਹੈਗਾ ਭਾਈ ਇਹ ਕਦਾ?
ਹਾਂ, ਹੋਊਗਾ।
ਹੈਂ?
ਉਹ ਕੁੜੀਆਂ ਤੋੜਦੀ ਮੇਰੇ ਘਰੇ ਨੂੰ।
ਕਲੇਸ਼ ਕਰਾ ਦੇ।
ਹਾਂ ਹਾਂ ਹਾਂ, ਸਲਾਂਸਰ ਮੋੜ।
ਸਲਾਂਸਰ ਵੀ ਲਾਇਆ ਵਾ ਬਾਈ। ਹੈਂ?
ਫੈਂਸੀ ਸਲਾਂਸਰ ਆ।
ਇਹਦਾ ਗੱਡੀ ਗੁੱਡੀ ਜਾਂ ਟਰੈਕਟਰ ਸ਼ੋਅ ਪੀਸ ਰੱਖਣੇ ਵਾਲਾ ਬਾਈ, ਪੰਮੂ ਦੇ ਵਾਸਤੇ ਤਾਂ ਨਹੀਂ ਹੈਗਾ।
ਹਾਂ, ਉਹ ਅੱਧਾ ਘਾਟਾ ਕੱਢ ਜੂ ਘਰ ਜਾ ਕੇ। ਲੈ
ਬਾਈ ਦੇਖੋ, ਐਨ ਸੀਟ ਸੂਟ, ਲਿਫਟ ਲੂਫਟ, ਡੰਡਾ ਵੀ ਲਾਇਆ ਵਾ ਬਾਈ, ਗੇਅਰ ਵੀ, ਸਾਰਾ ਕੁਝ
ਹਾਂ, ਟੋਪਲਿੰਗ ਵੀ ਹੈਗੀ। ਉਹ ਟੋਪਲਿੰਗ ਦੇ ਦੇ, ਮੇਰੇ ਟੁੱਟੀ ਵੀ ਆ।
ਬਾਈ। ਟੋਟਲੀ ਚੀਜ਼ ਬਣਾਈ ਵੀ ਦੇ ਲੈ। ਕਿ ਡੈਮੋ ਪੀਸ ਹੁੰਦਾ ਇਹ?
ਹਾਂ ਹਾਂ, ਡੈਮੋ ਹੁੰਦਾ ਇਹ।
ਸੀਸਾ ਵੀ ਲਾਇਆ ਹੋਇਆ, ਸਟੀਅਰਿੰਗ ਵੀ, ਮੀਟਰ ਵੀ।
ਓਕੇ ਆ।
ਲਓ ਬਾਈ, ਇਹ ਲੱਖੀ ਬਾਈ ਪਰ ਰਹਿ ਗਿਆ ਤਾਂ ਉਦਣ ਬਾਈ ਉੱਥੇ ਲੈ ਕੇ ਆਏ ਅੱਜ।
ਹੂੰ।
ਇਹ ਚੱਲਿਆ ਹੁਣ ਘਰ ਨੂੰ। ਉਹ ਤੁਹਾਡਾ ਭਲਾ ਹੋ ਜੀ। ਉਹ ਆਹ ਕਿੱਧਰ ਰੱਖ ਲੈ ਆ ਨਵਾਂ ਤਰੀਕਾ। ਮੈਂ ਕਿਹਾ ਬੰਦੇ ਬੈਠੇ ਆ। ਮੈਂ ਠੀਕ ਆ, ਹੁਣ ਤਾਂ ਪਾਵਰੇ ਬਣਿਆ ਵਾ ਹੁਣ।
ਆਵੇ ਚਲਾਇਆ ਨੇ ਆ ਪਹਿਲਾਂ ਜ਼ਿਆਦਾ ਨਹੀਂ।
ਨਹੀਂ ਨਹੀਂ, ਜਿਕਣਾ ਵਜਨ ਪਿੱਛੇ ਹੁੰਦਾ ਪਾਵਰ ਬਣਿਆ ਪਿਆ। ਮੈਨੇ ਭੱਜਦਾ ਏ। ਲੋ ਜੀ ਬਾਈ, ਇਹ ਗੁਰਮੁਖ ਬਾਈ ਵਾਲਾ ਟਰੈਕਟਰ ਜਿਹੜਾ ਮਨਾ ਲੈ ਕੇ ਆਇਆ, ਕੱਖ ਵੱਢ ਕੇ ਲਿਆਇਆ। ਬਾਕੀ ਭਾਈ ਡੋਡੀ ਦੀ ਸਪਰੇਅ ਕਰੀ ਰਹੀ ਡੈਰੀ ਪਿੱਛੇ। ਡੋਡੀ ਹਲੇ ਹੈਗੀ ਔਖਣਾ ਹੀ ਬਾਈ, ਇੰਨਾ ਫਰਕ ਨਹੀਂ ਪਿਆ। ਦੇਖੋ ਬਾਈ, ਆ ਤਾਜੀ ਫੇਰ ਆਈ ਵੀ ਹੈ ਵਿੱਚ ਵਿੱਚ। ਚਲੋ ਜਿਹੜੀ ਕਰਮਾਂ 'ਚ ਹੈਗੀ ਬਾਈ ਲਿਖੀ ਵੀ, ਉਹਦਾ ਹੁਣ ਪੈਣੀ ਓ ਪੈਣੀ ਹੈ ਡੋਡੀ। ਇਹ ਹੈਗਾ ਤਾਂ ਬਾਈ 27.25 ਬੀਜ, ਬਹੁਤ ਵਧੀਆ ਖੜਿਆ ਬਾਈ, ਇੱਕ ਨੰਬਰ ਖੜੀ ਤੀ ਜੀਰੀ। ਥੋੜਾ ਜਿਹਾ ਡੋਡੀ ਨੇ ਕੰਮ ਖਰਾਬ ਕਰਤਾ, ਉੱਦਾਂ ਹੋਰ ਕੋਈ ਫਰਕ ਨਹੀਂ ਹੈਗਾ। ਬੀਜ ਬੂਜ ਵੀ ਐਨ ਦਾਣਾ ਬੱਲ ਜੋ ਹੈ ਐਨ ਵਧੀਆ ਆਈ ਤੀ। ਸਪਰੇਅ ਕਰੀ ਤੀ, ਸਪਰੇਅ ਵੀ ਐਨ ਇੱਕ ਨੰਬਰ ਹੋਈ ਤੀ। ਝੱਟ ਭੜਦੀ ਕੱਖ ਨੂੰ ਉਹਨੇ ਹਿਲਾ ਕੇ ਸੁੱਟਤਾ।